ਦੇਸ਼ ਦੇ ਅੰਦਰ ਕੱਟੜਵਾਦੀ ਕਿਸਮ ਦੇ ਲੋਕਾਂ ਅਤੇ ਫਰਜ਼ੀ ਦੇਸ਼ ਭਗਤਾਂ ਵੱਲੋਂ ਭਾਰਤ ਸਰਕਾਰ ਦੇ ਉੱਚ ਅਹੁਦੇ ਤੇ ਬਿਰਾਜਮਾਨ Vikram Misri ਹੋਣਾਂ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਇੱਥੋਂ ਤੱਕ ਕਿ ਉਹਨਾਂ ਦੇ ਟੱਬਰ, ਉਹਨਾਂ ਦੀ ਪਤਨੀ, ਉਹਨਾਂ ਦੀ ਬੇਟੀਆਂ ਨੂੰ ਵੀ ਨਿਸ਼ਾਨਾ ਬਣਾਇਆ ਗਿਆ। ਜਿਸ ਦੇ ਚੱਲਦਿਆਂ ਦੇਸ਼ ਭਰ ਦੇ IAS ਅਫਸਰਾਂ, IPS ਅਫਸਰਾਂ, ਇੰਡੀਅਨ ਫੋਰਨ ਸਰਵਿਸ ਦੇ ਅਧਿਕਾਰੀਆਂ ਤੋਂ ਇਲਾਵਾ ਕੁਝ ਪੋਲੀਟੀਕਲ ਲੋਕਾਂ ਨੇ ਵੀ ਉਹਨਾਂ ਲੋਕਾਂ ਨੂੰ ਜਵਾਬ ਦਿੱਤਾ ਗਿਆ ਜਿਹੜਾ ਬਿਨਾਂ ਵਜ੍ਹਾ Vikram Misri ਹੋਣਾਂ ਨੂੰ ਨਿਸ਼ਾਨਾ ਬਣਾ ਰਹੇ ਨੇ। ਇੱਥੋਂ ਤੱਕ ਕਿ ਆਪੋਜੀਸ਼ਨ ਪਾਰਟੀਆਂ ਨੇ ਭਾਰਤ ਸਰਕਾਰ ਦੀ ਚੁੱਪ ਤੇ ਵੀ ਸਵਾਲ ਖੜੇ ਕੀਤੇ ਨੇ। Vikram Misri ਜੋ ਵਿਦੇਸ਼ ਮੰਤਰਾਲੇ ਦੇ ਵਿੱਚ ਬਤੌਰ ਭਾਰਤੀ ਵਿਦੇਸ਼ ਸਕੱਤਰ ਦੇ ਤੌਰ ਤੇ ਕੰਮ ਕਰ ਰਹੇ ਨੇ, ਪਿਛਲੇ ਆਪਰੇਸ਼ਨ ਸਿੰਦੂਰ ਨੂੰ ਲੈ ਕੇ ਜਿੰਨੀਆਂ ਵੀ ਜਾਣਕਾਰੀਆਂ ਨੇ ਉਹ Vikram Misri ਹੋਣਾਂ ਨੇ ਹੀ ਮੁਹੱਈਆ ਕਰਵਾਈਆਂ ਸੀ ਦੇਸ਼ ਵਾਸੀਆਂ ਨੂੰ। ਤੇ ਜਦੋਂ ਸੀਜ਼ ਫਾਇਰ ਦਾ ਐਲਾਨ ਹੋ ਜਾਂਦਾ ਤਾਂ ਫਿਰ ਭਾਰਤ ਵਿੱਚ ਵੱਸਦੇ ਕੱਟੜ ਕਿਸਮ ਦੇ ਲੋਕ ਅਤੇ ਫਰਜ਼ੀ ਨਕਲੀ ਦੇਸ਼ ਭਗਤ ਇਨਕਲਾਬੀਆਂ ਨੇ Vikram Misri ਸਮੇਤ ਉਹਨਾਂ ਦੀ ਬੇਟੀਆਂ ਤੇ ਪਤਨੀ ਨੂੰ ਵੀ ਬਖਸ਼ਿਆ ਨਹੀਂ। ਹਾਰ ਕੇ Vikram Misri ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਜਿਹੜੇ ਖਾਤੇ ਨੇ ਉਹ ਪ੍ਰਾਈਵੇਟ ਕਰ ਦਿੱਤੇ, ਕਿਉਂਕਿ ਬਹੁਤ ਸਾਰੇ ਅਜਿਹੇ ਭੈੜੇ ਕਿਸਮ ਦੇ ਲੋਕ ਨੇ ਜਿਨ੍ਹਾਂ ਨੇ ਇਸ ਵੱਡੇ ਅਧਿਕਾਰੀ ਦੀ ਪਰਵਾਹ ਨਹੀਂ ਕੀਤੀ ਤੇ ਸੀਜ਼ ਫਾਇਰ ਦੀ ਸਾਰੀ ਜ਼ਿੰਮੇਵਾਰੀ Vikram Misri ਤੇ ਹੀ ਤੈਅ ਕਰ ਦਿੱਤੀ। ਹਾਲਾਂਕਿ ਸਾਰੀ ਦੁਨੀਆ ਨੂੰ ਪਤਾ, ਸਾਰੇ ਭਾਰਤ ਵਾਸੀਆਂ ਨੂੰ ਪਤਾ ਕਿ ਫੈਸਲੇ ਸਰਕਾਰਾਂ ਲੈਂਦੀਆਂ ਨੇ, ਅਧਿਕਾਰੀ ਤੇ ਸਿਰਫ ਅੱਗੇ ਉਹਨਾਂ ਨੂੰ ਪਾਲਣ ਕਰਦੇ ਨੇ ਜਾਂ ਸੂਚਨਾ ਮੁਹੱਈਆ ਕਰਵਾਉਂਦੇ ਨੇ। ਪਰ ਹੁਣ ਦੇਸ਼ ਭਰ ਦੇ ਵੱਡੇ ਅਫਸਰਾਂ ਨੇ Vikram Misri ਦੇ ਹੱਕ ਵਿੱਚ ਹਾਂ ਦਾ ਨਾਰਾ ਮਾਰਿਆ ਤੇ ਕਈ ਪਾਰਟੀਆਂ ਨੇ ਭਾਰਤ ਸਰਕਾਰ ਦੀ ਚੁੱਪ ਤੇ ਵੀ ਸਵਾਲ ਖੜੇ ਕੀਤੇ ਨੇ। ਪੂਰੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ Vikram Misri ਨੂੰ ਲੈ ਕੇ ਵੱਡੇ ਵੱਡੇ ਅਫਸਰਾਂ ਨੇ ਕਿਹਾ ਕਿ ਤੁਹਾਡੇ ਤੇ ਮਾਣ ਆ, ਪਰਿਵਾਰ ਨੂੰ ਟਰੋਲ ਬਣਾਏ ਜਾਣ ਤੇ ਲੋਕਾਂ ਨੂੰ ਲਾਹਨਤਾਂ ਵੀ ਪਾਈਆਂ ਨੇ। ਵਿਦੇਸ਼ ਸਕੱਤਰ Vikram Misri ਅਤੇ ਉਸਦੇ ਪਰਿਵਾਰ ਨੂੰ ਲੋਕਾਂ ਵੱਲੋਂ ਖਾਸ ਕਰਕੇ ਫਰਜ਼ੀ ਦੇਸ਼ ਭਗਤ, ਫਰਜ਼ੀ ਇਨਕਲਾਬੀਆਂ ਤੇ ਕੱਟੜ ਕਿਸਮ ਦੇ ਲੋਕਾਂ ਵੱਲੋਂ ਟਰੋਲ ਕੀਤਾ ਜਾ ਰਿਹਾ ਸੋਸ਼ਲ ਮੀਡੀਆ ਤੇ, ਜਿਸ ਤੋਂ ਬਾਅਦ ਦੇਸ਼ ਦੇ ਕਈ leader, retired IAS officer, IPS officer ਅਤੇ ਹੋਰ ਲੋਕ Vikram Misri ਦੇ ਹੱਕ ਵਿੱਚ ਆਏ ਨੇ। ਵਿਦੇਸ਼ ਸਕੱਤਰ Vikram Misri ਨੇ ਸ਼ਨੀਵਾਰ ਨੂੰ ਪਾਕਿਸਤਾਨ ਦੇ ਨਾਲ ਭਾਰਤ ਦੇ ਤਣਾਅ ਘੱਟ ਕਰਨ ਦੇ ਸਮਝੌਤੇ ਤੋਂ ਬਾਅਦ ਜਿਹੜਾ ਵਾ ਉਹ ਖੁਦ ਹੀ ਸ਼ਿਕਾਰ ਹੋ ਗਏ ਨੇ, ਜਿਸ ਵਿੱਚ ਉਹਨਾਂ ਦੀਆਂ ਬੇਟੀਆਂ ਸਮੇਤ ਉਹਨਾਂ ਦੇ ਪਰਿਵਾਰ ਨੂੰ ਫਰਜ਼ੀ ਇਨਕਲਾਬੀਆਂ, ਫਰਜ਼ੀ ਦੇਸ਼ ਭਗਤਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ। Vikram Misri ਵੱਲੋਂ ਨਿਰਣੇ ਦੀ ਘੋਸ਼ਣਾ ਦੇ ਦੁਆਰਾ ਤੁਰੰਤ ਬਾਅਦ ਉਹਨਾਂ ਨੂੰ ਲੋਕਾਂ ਨੇ, ਅਜਿਹੇ ਲੋਕ ਜਿਹੜੇ ਸਮਾਜ ਵਿਰੋਧੀ ਅਨਸਰ, ਸ਼ਰਾਰਤੀ ਅਨਸਰ, ਫਰਜ਼ੀ ਇਨਕਲਾਬੀ, ਆਨਲਾਈਨ ਟਰੋਲਿੰਗ ਕਰਨਾ ਸ਼ੁਰੂ ਕਰ ਦਿੱਤਾ ਸੀ, ਜਿਸ ਕਰਕੇ ਹੁਣ ਕਈ IAS officer, retired officer, serving officer ਜਾਂ ਭਾਰਤ ਦੇ ਵੱਡੇ ਵੱਡੇ ਮਹਿਕਮਿਆਂ ਵਿੱਚੋਂ ਵੱਡੇ ਵੱਡੇ ਅਹੁਦਿਆਂ ਤੇ ਰਿਟਾਇਰ ਹੋਏ ਤੇ ਜੋ ਮੌਜੂਦਾ ਕੰਮ ਕਰ ਰਹੇ ਨੇ ਉਹ ਉਹਨਾਂ ਦੇ ਬਚਾਅ ਵਿੱਚ ਆਏ ਨੇ। ਆਨਲਾਈਨ ਹਮਲੇ ਦੀ ਨਿੰਦਾ ਕਰਦੇ ਹੋਏ ਆਲ ਇੰਡੀਆ ਮਜਲਿਸ ਏ ਇਤਿਹਾਦੁਲ ਮੁਸਲਿਮੀਨ ਮਤਲਬ AIMIM ਦੇ ਪ੍ਰਮੁੱਖ ਅਸਦੁੱਦੀਨ ਓਵੈਸੀ ਨੇ ਕਿਹਾ ਕਿ Vikram Misri ਵਰਗੇ ਇਮਾਨਦਾਰ ਮਿਹਨਤੀ ਅਧਿਕਾਰੀ ਤੇ ਕੇਵਲ ਕੇਂਦਰ ਦੁਆਰਾ ਲਏ ਗਏ ਫੈਸਲੇ ਨੂੰ ਦੱਸਣਾ ਉਹਨਾਂ ਦੀ ਜ਼ਿੰਮੇਵਾਰੀ ਨਹੀਂ ਬਣਦੀ, ਪਰ ਲੋਕਾਂ ਵੱਲੋਂ ਜੋ ਉਹਨਾਂ ਦੇ ਨਾਲ ਦੁਰਵਿਵਹਾਰ ਕੀਤਾ ਗਿਆ ਉਹ ਬਹੁਤ ਹੀ ਮਾੜਾ। ਉਹਨਾਂ ਨੇ ਆਪਣੇ ਐਕਸ ਅਕਾਊਂਟ ਤੇ ਲਿਖਿਆ ਕਿ ਸ਼੍ਰੀ Vikram Misri ਦੇ ਨਾਲ ਉਹ ਇੱਕ ਸਭਿਅਕ ਇਮਾਨਦਾਰ ਤੇ ਮਿਹਨਤੀ ਅਫਸਰ ਹੈ ਜੋ ਸਾਡੇ ਦੇਸ਼ ਲਈ ਮਿਹਨਤ ਕਰ ਰਹੇ ਨੇ। ਸਾਡੇ ਸਿਵਲ ਸੇਵਕ ਜਿਹੜੇ ਨੇ ਉਹ ਕਾਰਜਪਾਲਿਕਾ ਦੇ ਅਧੀਨ ਕੰਮ ਕਰਦੇ ਨੇ। ਇਹ ਯਾਦ ਰੱਖਣਾ ਚਾਹੀਦਾ ਕਿ ਉਹਨਾਂ ਨੇ ਉਹੀ ਫੈਸਲਾ ਸੁਣਾਇਆ ਹੋਊਗਾ ਜੋ ਸਰਕਾਰ ਨੇ, ਤੇ ਇਸ ਕਰਕੇ Vikram Misri ਨੂੰ ਦੋਸ਼ੀ ਠਹਿਰਾਉਣਾ ਸਰਾਸਰ ਗਲਤ ਆ। ਅਸਲ Vikram Misri ਨੇ ਸ਼ਨੀਵਾਰ ਨੂੰ ਇੱਕ ਪ੍ਰੈਸ ਵਾਰਤਾ ਰਾਹੀਂ ਘੋਸ਼ਣਾ ਕੀਤੀ ਸੀ ਕਿ ਦੋਨਾਂ ਦੇਸ਼ਾਂ ਦੇ DGMO ਨੇ ਤੁਰੰਤ ਜ਼ਮੀਨ, ਹਵਾ ਤੇ ਸਮੁੰਦਰ ਦੇ ਜਿਹੜੀ ਆਪਸੀ ਸੈਨਾ ਦੀ ਕਾਰਵਾਈ ਰੋਕਣ ਲਈ ਇੱਕ ਸਮਝੌਤੇ ਤੇ ਪਹੁੰਚਣ ਤੇ ਸਹਿਮਤ ਹੋ ਗਏ ਨੇ। ਇਹ ਹਾਲਾਂਕਿ ਦੋਨਾਂ ਮੁਲਕਾਂ ਦਾ ਸਵਾਲ ਹੈ, ਕਿਉਂਕਿ ਅਮਰੀਕਾ ਵੱਲੋਂ ਵੀ ਦਖਲਅੰਦਾਜ਼ੀ ਦਿੱਤੀ ਗਈ ਹੈ। US ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਖੁਦ ਟਵੀਟ ਰਾਹੀਂ ਜਾਰੀ ਜਾਂ ਜਿਹੜੀ ਜਾਣਕਾਰੀ ਦਿੱਤੀ ਸੀ ਕਿ ਉਹਨਾਂ ਨੇ ਦੋਨਾਂ ਮੁਲਕਾਂ ਨੇ ਉਹਨਾਂ ਦੀ ਮੰਨ ਲਈ ਆ ਤੇ ਸੀਜ਼ ਫਾਇਰ ਕਰਨ ਦਾ, ਮਤਲਬ ਜੰਗ ਬੰਦੀ ਰੋਕਣ ਦਾ ਫੈਸਲਾ ਕੀਤਾ। ਇਹ ਫੈਸਲਾ ਅਗਾਂਹ ਭਾਰਤ ਸਰਕਾਰ ਦੇ ਤੋਂ ਜਰੀਏ Vikram Misri ਹੋਣਾਂ ਨੇ ਅਗਾਂਹ ਮੀਡੀਆ ਨੂੰ ਜਾਣਕਾਰੀ ਦਿੱਤੀ ਤੇ ਉਸ ਐਲਾਨ ਤੋਂ ਬਾਅਦ ਹੀ ਉਹਨਾਂ ਦੇ ਪ੍ਰਤੀ ਲੋਕਾਂ ਨੇ ਦੇਸ਼ ਧਰੋਹ, ਗੱਦਾਰ ਅਤੇ ਦੇਸ਼ ਧ੍ਰੋਹੀ ਵਰਗੇ ਅਪਮਾਨਜਨਕ ਸ਼ਬਦਾਂ ਦਾ ਪ੍ਰਯੋਗ ਕੀਤਾ। ਇਥੋਂ ਤੱਕ ਕਿ ਕੁਝ ਪੋਸਟਾਂ ਵਿੱਚ ਉਹਨਾਂ ਦੀਆਂ ਬੇਟੀਆਂ ਦੀ ਨਾਗਰਿਕਤਾ ਤੇ ਵੀ ਸਵਾਲ ਖੜੇ ਕੀਤੇ ਨੇ। ਉਧਰ ਸਮਾਜਵਾਦੀ ਪਾਰਟੀ ਦੇ ਮੁਖੀ akhilesh yadav ਨੇ ਕੇਂਦਰ ਤੇ ਮਿਸਰੀ ਦੇ ਸਨਮਾਨ ਦੀ ਰੱਖਿਆ ਨਾ ਕਰਨ ਦਾ ਦੋਸ਼ ਲਗਾਇਆ ਤੇ ਸਪਸ਼ਟ ਕੀਤਾ ਕਿ ਉਹ ਤੇ ਸਿਰਫ ਇੱਕ ਸੰਦੇਸ਼ ਪਹੁੰਚਾਉਣ ਵਾਲੇ ਹੀ ਅਧਿਕਾਰੀ ਸਨ। akhilesh yadav ਨੇ ਲਿਖਿਆ ਕਿ ਫੈਸਲਾ ਲੈਣਾ ਸਰਕਾਰ ਦੀ ਜ਼ਿੰਮੇਵਾਰੀ ਹੁੰਦੀ, ਨਾ ਕਿ ਕਿਸੇ ਅਧਿਕਾਰੀ ਦੇ। ਯਾਦਵ ਅੱਗੇ ਲਿਖਦੇ ਨੇ ਕਿ ਕੁਝ ਗੈਰ ਸਮਾਜਿਕ ਅਨਸਰ, ਅਪਰਾਧਿਕ ਕਿਸਮ ਦੇ ਲੋਕ ਸ਼ਰੇਆਮ ਇਸ ਅਧਿਕਾਰੀ ਅਤੇ ਉਹਨਾਂ ਦੇ ਪਰਿਵਾਰ ਦੇ ਖਿਲਾਫ ਬਹੁਤ ਹੀ ਮਾੜੀ ਮੰਦਭਾਗੀ ਭਾਸ਼ਾ ਦੀ ਵਰਤੋਂ ਕਰ ਰਹੇ ਨੇ ਤੇ ਉਹ ਸਾਰੀਆਂ ਹੱਦਾਂ ਟੱਪ ਰਹੇ ਨੇ। ਲੇਕਿਨ ਨਾ ਤਾਂ ਹੀ ਭਾਜਪਾ ਸਰਕਾਰ ਤੇ ਨਾ ਹੀ ਉਹਨਾਂ ਦਾ ਕੋਈ ਮੰਤਰੀ ਤੇ ਨਾ ਹੀ ਕੋਈ ਉਹਨਾਂ ਦਾ MLA Vikram Misri ਦੇ ਮਾਨ ਸਨਮਾਨ ਦੇ ਲਈ ਅੱਗੇ ਆਇਆ ਅਤੇ ਨਾ ਹੀ ਇਹੋ ਜਿਹੀਆਂ ਮੰਦਭਾਗੀਆਂ ਭੱਦੀਆਂ ਪੋਸਟਾਂ ਕਰਨ ਵਾਲਿਆਂ ਖਿਲਾਫ ਭਾਰਤ ਸਰਕਾਰ ਨੇ ਕੋਈ ਕਾਰਵਾਈ ਕੀਤੀ। ਇਸੇ ਦੌਰਾਨ ਦੇਸ਼ ਦੀ ਸਾਬਕਾ ਵਿਦੇਸ਼ ਸਕੱਤਰ ਨਿਰੂਪਮਾ ਮੈਨਨ ਰਾਓ ਨੇ Vikram Misri ਦੇ ਨਾਲ ਸੋਸ਼ਲ ਮੀਡੀਆ ਤੇ ਕੀਤੇ ਗਏ ਮਾੜੇ ਵਿਹਾਰ ਨੂੰ ਬੇਹੱਦ ਸ਼ਰਮਨਾਕ ਦੱਸਿਆ, ਕਿਹਾ ਕਿ ਅਜਿਹਾ ਲੋਕਾਂ ਨੂੰ ਨਹੀਂ ਕਰਨਾ ਚਾਹੀਦਾ ਸੀ। ਭਾਰਤ ਪਾਕਿਸਤਾਨ ਜੰਗਬੰਦੀ ਦੀ ਘੋਸ਼ਣਾ ਨੂੰ ਲੈ ਕੇ ਵਿਦੇਸ਼ ਸਕੱਤਰ Vikram Misri ਅਤੇ ਉਹਨਾਂ ਦੇ ਪਰਿਵਾਰ ਨੂੰ ਟਰੋਲ ਕਰਨਾ ਬੇਹੱਦ ਸ਼ਰਮਨਾਕ ਹੈ। ਮਿਸਰੀ ਇੱਕ ਸਮਰਪਿਤ ਅਧਿਕਾਰੀ ਨੇ ਔਰ ਉਹ ਬਹੁਤ ਹੀ ਪ੍ਰੋਫੈਸ਼ਨਲ ਤਰੀਕੇ ਅਤੇ ਦ੍ਰਿੜ ਵਿਸ਼ਵਾਸ ਦੇ ਨਾਲ ਭਾਰਤ ਦੀ ਸੇਵਾ ਕਰ ਰਹੇ ਨੇ ਤੇ ਜੋ ਲੋਕ ਉਹਨਾਂ ਦੀ ਨਿੰਦਾ ਕਰ ਰਹੇ ਨੇ, ਉਹ ਸਰਾਸਰ ਗਲਤ ਹੈ। ਨਿਰੂਪਮਾ ਰਾਓ ਮੈਨਨ ਨੇ ਇਹ ਵੀ ਲਿਖਿਆ ਕਿ ਜਿਹੜੇ ਲੋਕ Vikram Misri ਦੇ ਪਰਿਵਾਰ ਬਾਰੇ ਗਲਤ ਬੋਲ ਰਹੇ ਨੇ, ਉਹਨਾਂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਹੈਗੀ ਹੈ ਔਰ ਇਹ ਜਿਹੜੇ ਦੇਸ਼ ਅੰਦਰ ਜ਼ਹਿਰ ਘੋਲ ਰਹੇ ਨੇ, ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ। ਉਹਨਾਂ ਨੇ ਕਿਹਾ ਕਿ ਸਾਨੂੰ ਸਾਰੇ ਅਫਸਰਾਂ ਨੂੰ ਇਕੱਠੇ ਹੋਣਾ ਪਏਗਾ, ਜਿਸ ਦੇ ਚੱਲਦਿਆਂ ਹੀ ਇਹੋ ਜਿਹੇ ਲੋਕਾਂ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਜਾ ਸਕਦਾ। ਭਾਰਤ ਅਤੇ ਪਾਕਿਸਤਾਨ ਵਿਚਕਾਰ ਸ਼ਨੀਵਾਰ ਨੂੰ ਇਸ ਗੱਲ ਤੇ ਸਹਿਮਤੀ ਬਣ ਗਈ ਸੀ ਕਿ ਤੁਰੰਤ ਪ੍ਰਭਾਵ ਦੇ ਨਾਲ ਜ਼ਮੀਨੀ, ਹਵਾ ਤੇ ਸਮੁੰਦਰ ਦੇ ਜ਼ਰੀਏ ਕਿਸੇ ਕਿਸਮ ਦੀ ਗੋਲਾਬਾਰੀ ਜਾਂ ਸੈਨਾ ਤੇ ਕਾਰਵਾਈ ਨਹੀਂ ਹੋਏਗੀ। 4 ਦਿਨਾਂ ਤੱਕ ਸੀਮਾ ਪਾਰ ਤੋਂ ਡਰੋਨ ਅਤੇ ਮਿਜ਼ਾਈਲ ਹਮਲੇ ਤੋਂ ਬਾਅਦ ਦੋਨਾਂ ਦੇਸ਼ਾਂ ਦੇ ਵਿਚਕਾਰ ਯੁੱਧ ਤੇ ਵਿਰਾਮ ਲੱਗ ਗਿਆ ਸੀ। ਮਿਸਰੀ ਨੇ ਇੱਕ ਪ੍ਰੈਸ ਕਾਨਫਰੰਸ ਰਾਹੀਂ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਜਿਹੜੀ ਆ ਉਹ ਮੀਟਿੰਗ ਨੂੰ ਲੈ ਕੇ ਜਾਣਕਾਰੀ ਦਿੱਤੀ ਸੀ। ਇਸ ਤੋਂ ਬਾਅਦ ਹੀ ਉਹਨਾਂ ਨੂੰ ਲੋਕਾਂ ਨੇ ਟਰੋਲ ਕਰਨਾ ਸ਼ੁਰੂ ਕਰ ਦਿੱਤਾ। ਹਾਲਾਂਕਿ ਘੋਸ਼ਣਾ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੁਆਰਾ ਇੱਕ ਸਰਵਜਨਿਕ ਜਾਣਕਾਰੀ ਦੇ ਤਹਿਤ ਦੱਸਿਆ ਸੀ ਕਿ ਦੋਨੇ ਦੇਸ਼, ਮਤਲਬ ਭਾਰਤ ਅਤੇ ਪਾਕਿਸਤਾਨ, ਸੀਜ਼ਫਾਇਰ ਲਈ ਮੰਨ ਗਏ ਨੇ। ਉਹਨਾਂ ਕਿਹਾ ਕਿ ਅਸੀਂ ਅਮਰੀਕਾ ਦੋਨਾਂ ਦੇਸ਼ਾਂ ਦੇ ਨਾਲ ਭਵਿੱਖ ਵਿੱਚ ਵਪਾਰ ਵੀ ਕਰੇਗਾ। ਇਸ ਤੋਂ ਬਾਅਦ ਦੇਸ਼ ਅੰਦਰ ਯੁੱਧ ਵਿਰਾਮ ਲੱਗ ਗਿਆ ਸੀ, ਪਰ ਦੇਸ਼ ਦੇ ਅੰਦਰ ਉਹ ਲੋਕ ਜ਼ਹਿਰੀਲੇ ਜਿਹੜੇ ਆਪਣੇ ਆਪ ਨੂੰ ਇਨਕਲਾਬੀ ਜਾਂ ਦੇਸ਼ ਭਗਤ ਮੰਨਦੇ ਨੇ, ਹਾਲਾਂਕਿ ਉਹ ਸਾਰੇ ਅਜਿਹੇ ਲੋਕ ਫਰਜ਼ੀ ਨੇ। ਫਰਜ਼ੀ ਲੋਕਾਂ ਨੂੰ ਕਿਹਨਾਂ ਦੀ ਸ਼ੈ, ਇਹ ਸਾਰੀ ਦੁਨੀਆ ਜਾਣਦੀ। ਲੇਕਿਨ Vikram Misri ਦਾ ਕੀ ਕਸੂਰ ਹੈ ਜਿਹੜਾ ਉਹਨਾਂ ਨੂੰ, ਉਹਨਾਂ ਦੇ ਪਰਿਵਾਰ ਨੂੰ, ਉਹਨਾਂ ਦੇ ਮਾਪਿਆਂ ਨੂੰ, ਉਹਨਾਂ ਦੀਆਂ ਧੀਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ? ਹਾਲਾਂਕਿ ਕੁਝ ਪੋਲੀਟੀਕਲ ਪਾਰਟੀਆਂ, ਰਾਜਸੀ ਪਾਰਟੀਆਂ Vikram Misri ਦੇ ਹੱਕ ਵਿੱਚ ਆਈਆਂ ਨੇ, ਪਰ ਭਾਰਤ ਸਰਕਾਰ ਦੀ ਚੁੱਪੀ ਤੇ ਵਿਰੋਧੀ ਧਿਰਾਂ ਕਈ ਤਰ੍ਹਾਂ ਦੇ ਸਵਾਲ ਖੜੇ ਕਰ ਰਹੇ ਨੇ। ਪਰ ਆਖਰ ਉਹ ਕੌਣ ਲੋਕ ਨੇ, ਕਿੰਨਾ ਦੀ ਸ਼ਹਿ ਆ ਕਿ ਜਿਹੜੇ ਸੋਸ਼ਲ ਮੀਡੀਆ ਤੇ ਲੋਕ ਬਿਨਾਂ ਵਜ੍ਹਾ ਲੋਕਾਂ ਨੂੰ ਗਾਲਾਂ ਕੱਢਦੇ ਨੇ, ਉਹ ਲੋਕਾਂ ਦੇ ਖਿਲਾਫ ਕਿਉਂ ਨਹੀਂ ਕਾਰਵਾਈ ਹੁੰਦੀ? ਉਹਨਾਂ ਲੋਕਾਂ ਦੇ ਟਵੀਟ ਜਾਂ ਉਹਨਾਂ ਲੋਕਾਂ ਦੇ ਫੇਸਬੁੱਕ ਖਾਤੇ ਕਿਉਂ ਨਹੀਂ ਬਲੌਕ ਹੁੰਦੇ? ਕਿਉਂ ਨਹੀਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੁੰਦੀ? ਕਿਉਂ ਨਹੀਂ ਉਹਨਾਂ ਦੇ ਖਿਲਾਫ IT act ਦੇ ਤਹਿਤ ਕੇਸ ਦਰਜ ਹੁੰਦੇ? ਕਿਉਂ ਨਹੀਂ ਉਹਨਾਂ ਦੇ ਖਾਤੇ ਬਲੌਕ ਕੀਤੇ ਜਾਂਦੇ ਹੈਗੇ? ਔਰ ਸਾਰੀ ਦੁਨੀਆ ਨੂੰ ਪਤਾ ਕਿ Vikram Misri ਦਾ ਕੋਈ ਕਸੂਰ ਨਹੀਂ। ਔਰ ਲੜਾਈ ਹੈ, ਦੋ ਮੁਲਕਾਂ ਦੀ ਲੜਾਈ ਸੀ, ਉਹ ਜੰਗਬੰਦੀ ਹੋ ਚੁੱਕੀ ਆ। Vikram Misri ਹੋਣੀ ਲਗਾਤਾਰ ਆਪਰੇਸ਼ਨ ਸਿੰਦੂਰ ਨੂੰ ਲੈ ਕੇ ਮੀਡੀਆ ਦੇ ਜ਼ਰੀਏ ਦੇਸ਼ ਵਾਸੀਆਂ ਨੂੰ ਸਿਰਫ ਤੇ ਸਿਰਫ ਜਾਣਕਾਰੀ ਦੇ ਰਹੇ ਸੀ, ਫੈਸਲੇ ਤੇ ਸਰਕਾਰ ਲੈ ਰਹੀ ਸੀ। ਪਰ ਆਖਰ Vikram Misri ਨੂੰ ਲੋਕਾਂ ਨੇ ਕਿਉਂ ਕਸੂਰਵਾਰ ਸਾਬਤ ਕੀਤਾ?
ਹੁਣ ਪੂਰਾ ਦੇਸ਼ Vikram Misri ਦੇ ਹੱਕ ਵਿੱਚ ਆ, ਪਰ ਦੇਸ਼ ਦੀ ਸਰਕਾਰ ਨੂੰ ਉਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ ਆ ਜਿਹੜੇ ਬਹੁਤ ਹੀ ਭੈੜੀ, ਗੰਦੀ, ਮੰਦ ਭਾਸ਼ਾ ਵਰਤ ਕੇ Vikram Misri ਤੇ ਉਹਦੇ ਪਰਿਵਾਰ ਨੂੰ ਟਰੋਲ ਕਰ ਰਹੇ ਨੇ। ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab. ਧੰਨਵਾਦ।